ਤਿਆਰ ਹੋ ਜੋ ਸਿੰਘੋ ਕਿਉਂਕਿ ਸੰਗਤ ਜੀ ਸਮਾਂ ਥੋੜਾ ਸੀਮਤ ਹੈ ਮੈਂ ਬੇਨਤੀ ਕਰਨੀ ਵੀ ਪਾਛਾ ਜੀ ਸਿੰਘਾਂ ਨੂੰ ਕਹਿੰਦੇ ਸਿੰਘੋ ਜੰਗ ਕਰਨ ਦਾ ਚਾਹ ਤੁਹਾਨੂੰ ਸਦਾ ਹੀ ਰਹਿੰਦਾ ਸੀ ਕਿਉਂਕਿ ਜਿਸ ਦਿਨ ਬਾਬਾ ਫਤਿਹ ਸਿੰਘ ਜੀ ਨੇ ਸੀਸ ਤੇ ਦੁਮਾਲਾ ਚਲਾਇਆ ਨਾ ਤੇ ਮਾਰਜ ਨੇ ਕਿਹਾ ਇਹਨਾਂ ਦੇ ਨਾਮ ਤੇ ਇੱਕ ਪੰਥ ਚੱਲੇਗਾ ਜਿਨ੍ਹਾਂ ਨੂੰ ਗੁਰੂ ਕੀਆਂ ਲਾਲੀਆਂ ਫੌਜਾਂ ਨਿਹੰਗ ਸਿੰਘ ਕਿਹਾ ਜਾਂਦਾ ਤੇ ਸੰਗਤਰੀ ਫਿਰ ਸਿੰਘਾਂ ਨੇ ਖਲਗੀਧਰ ਪਾਚਾ ਜੀ ਦੇ ਕੋਲੋਂ ਮੰਗਿਆ ਹੀ ਦੰਗਾ ਏ ਦੰਗੇ ਦਾ ਅਰਥ ਜੰਗਾ ਮੰਗੀਆਂ ਕਹਿੰਦੇ ਜੇ ਪਾਚਾ ਜੀ ਸਾਨੂੰ ਕੋਈ ਬਖਸ਼ਿਸ਼ ਕਰਨੀ ਨਾ ਕੋਈ ਗੁਰਤੀ ਦੇਣੀ ਤੇ ਸਾਨੂੰ ਜੰਗਾ ਦੀ ਦੇ ਦਿਓ ਕਹਿੰਦੇ ਸਾਨੂੰ ਜੰਗ ਕਰਨ ਦਾ ਚਾਹ ਰਿਹਾ ਹੈ ਤੇ ਸੰਗਤ ਜੀ ਸੱਚਮੁੱਚ ਪਾਤਸ਼ਾਹ ਜੀ ਅੱਜ ਕਹਿੰਦੇ ਵੀ ਜੰਗਾਂ ਦਾ ਚਾਹ ਰਿਹਾ ਹੈ ਸਿੰਘੋ ਅੱਜ ਇੱਕ ਇਹੋ ਜੀ ਜੰਗ ਦੁਨੀਆ ਤੇ ਕਰਾਵਾਂਗੇ ਨਾ ਜਿਹੜਾ ਦਿਨ ਅਗਲਾ ਚੜ੍ਹਨਾ ਉਸ ਦਿਨ ਇਹੋ ਜੀ ਜੰਗ ਲੜੀ ਜਾਣੀ ਹੈ ਜਿਹੜੀ ਦੁਨੀਆ ਤੇ ਕਦੇ ਨਹੀਂ ਹੋਈ ਹੋਵੇਗੀ ਹੁਣ ਸੰਗਤ ਜੀ ਜਦੋਂ ਇੱਕ ਸਿੰਘ ਨੇ ਆ ਕੇ ਬਾਜਾਂ ਵਾਲੇ ਨੂੰ ਦੱਸਿਆ ਪਾਤਸ਼ਾਹ ਜੀ ਪਿੱਛੇ ਘੇਰੇ ਪਏ ਨੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਉਦੇਸ਼ ਸਿੰਘ ਨੂੰ ਕੋਲ ਬੁਲਾਇਆ ਕਹਿੰਦੇ ਉਦੇਸ਼ ਸਿੰਘਾ ਜੀ ਜਾਓ ਪਿੱਛੇ ਢਾਕੇ ਜਿਹੜੇ ਸਿੰਘਾਂ ਨੂੰ ਘੇਰੇ ਪਈਓ ਤੋੜ ਕੇ ਆਓ ਤੇ ਸੰਗਤ ਜੀ ਇੱਥੇ ਫਿਰ ਇਤਿਹਾਸਕਾਰ ਦੱਸਦੇ ਨੇ ਵੀ ਇਕਲਗੀ ਤਰ ਪਾਤਸ਼ਾਹ ਜੀ ਦੀ ਰਹਿਮਤ ਸੀ ਜਦੋਂ ਜਦੋਂ ਵੀ ਖਾਲਸੇ ਨੂੰ ਕਿਤੇ ਘੇਰਾ ਪੈਣਗੇ ਨਾ ਜਾਂ ਘੇਰੇ ਪੈਣਗੇ ਤੇ ਸੰਗਤ ਜੀ ਉਥੇ ਉਥੇ ਭਾਈ ਉਦਾਸ ਸਿੰਘ ਜੀ ਆ ਕੇ ਘੇਰੇ ਤੋੜਨ ਗਿਆ ਕੋ ਸਤਨਾਮ ਸ੍ਰੀ ਵਾਹਿਗੁਰੂ ਸ਼ਹੀਦ ਸਿੰਘ ਸਦਾ ਹੀ ਆਂਗ ਸੰਗ ਸਹਾਈ ਹੁੰਦੇ ਕਲਗੀ ਤਰ ਪਾਤਸ਼ਾਹ ਜੀ ਨੂੰ ਕਿਸੇ ਨੇ ਸਵਾਲ ਕੀਤਾ ਪਾਤਸ਼ਾਹ ਜੀ ਸ਼ਹੀਦ ਸਿੰਘਾਂ ਦਾ ਅਰਥ ਕੀ ਹੁੰਦਾ ਹੈ ਮਹਾਰ ਜੇ ਕਹਿੰਦੇ ਵੀ ਸ਼ਹੀਦ ਸਿੰਘ ਜਿਹੜੇ ਸਦਾ ਹੀ ਅੰਗ ਸੰਗ ਰਹਿੰਦੇ ਨੇ ਜਿੱਥੇ ਯਾਦ ਕਰੋ ਉਥੇ ਆ ਕੇ ਸਿੰਘ ਦੇ ਨਾਲ ਖੜੇ ਹੋ ਜਾਣਗੇ ਆਨੰਦਪੁਰ ਸਾਹਿਬ ਦੇ ਘੇਰੇ ਅੰਦਰ ਵੀ ਸੰਗਤ ਜੀ ਜਦੋਂ ਸਿੰਘ ਬਾਹਰ ਜੰਗ ਕਰਨ ਜਾ ਕਰਦੇ ਸਨ ਨਾ ਤੇ ਜਿੱਥੇ ਸਿੰਘ ਹੁੰਦੇ ਸਨ ਉਸ ਤੋਂ ਬਹੁਤ ਅੱਗੇ ਤੱਕ ਫੌਜ ਜਿਹੜੀ ਮਰੀ ਮੁੱਕੀ ਹੁੰਦੀ ਸੀ ਤੇ ਵਜ਼ੀਰ ਖਾਨ ਹੈਰਾਨ ਹੁੰਦਾ ਸੀ ਸਿੰਘ ਉਥੇ ਖੜੇ ਆ ਅੱਗੇ ਆ ਕੇ ਵਾਰ ਕਿਨੇ ਕੀਤੇ ਨੇ ਤੇ ਬਾਜਾਂ ਵਾਲੇ ਮੁਸਕਰਾ ਕੇ ਕਹਿੰਦੇ ਸਨ ਸਾਡੇ ਸ਼ਹੀਦ ਸਿੰਘ ਆਏ ਨੇ ਇਹ ਸਾਡੇ ਜੰਗ ਵਿੱਚ ਲੜਦੇ ਨੇ ਫਿਰ ਸੰਗਤ ਜੀ ਜਦੋਂ ਭਾਈ ਉਦਾਸ ਸਿੰਘ ਇਹਨਾਂ ਨੂੰ ਭੇਜਿਆ ਪਿੱਛੇ ਨੂੰ ਭਾਈ ਉਦਾਸ ਸਿੰਘ ਦੀ ਸੰਗਤ ਦੀ ਸ਼ਸਤਰਾਂ ਨਾਲ ਲੈ ਸੇ ਕਿਉਂਕਿ ਕਲਗੀਧਰ ਪਾਤਸ਼ਾਹੀ ਦਾ ਸਿੰਘ ਉਹ ਸਦਾ ਹੀ ਸ਼ਸਤਰ ਪਹਿਨਦਾ ਬਸਤਰ ਪਹਿਨਦਾ ਤੇ ਪਾਤਸ਼ਾਹ ਜੀ ਨੇ ਤੇ ਇਹੋ ਕਿਹਾ ਨਾ ਰਹੇ ਨਹੀਂ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਕਾਚ ਮਰਜ ਕਹਿੰਦੇ ਜਦ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ ਜਦੋਂ ਮੇਰੇ ਦਰਸ਼ਨ ਨੂੰ ਆਉਣਾ ਨਾ ਤੇ ਸੰਗਤ ਜੀ ਜਦੋਂ ਸਿੰਘ ਤਖਤ ਸਹਬਾਨ ਤੇ ਜਾਵੇ ਨਾ ਤੇ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ ਹਾਜ਼ਰੀ ਉਹਦੀ ਪ੍ਰਵਾਨ ਹੋਣੀ ਜਿਹੜਾ ਸ਼ਸਤਰ ਲੈ ਕੇ ਆਵੇਗਾ ਸ਼ਸਤਰਾਂ ਤੋਂ ਬਿਨਾ ਆਜੋ ਹਾਜ਼ਰੀ ਪ੍ਰਵਾਨ ਨਹੀਂ ਹੋਣੀ ਤੇ ਸੰਗਤ ਜੀ ਪਾਤਸ਼ਾਹ ਜੀ ਤੇ ਵਡਿਆਈ ਬੜੀ ਕੀਤੀ ਨਾ ਫਿਰ ਮਹਾਰਾਜ ਜੀ ਕਹਿੰਦੇ ਆਸਿ ਕਿਰਪਾਲ ਤਖਤ ਤਬਰ ਅਰਦੀਰ ਸੋਹ ਸ੍ਰੋਹੀ ਸਾਥੀ ਜੇ ਹਮਾਰੇ ਪੀਰ ਅਖੰਡ ਬਹੰਡੰਖ ਖਾਲਸਾ ਤੇਰੀ ਪ੍ਰਚੰਡ ਜੋਥਾ ਮੰਡਕ ਬਹਾਦਰ ਸਿੰਘ ਸੰਤ ਕਵਨ ਗੁਰਮੁਖ ਦਰਸ਼ਨ ਕਿਲ ਬਕਰਣਾ ਜੈ ਜੈ ਜਗ ਕਾਰਨ ਸ੍ਰਿਸ਼ਟ ਉਪਾਰ ਮਨਪਦ ਪਾਰਨ ਜੈ ਤੇਗ ਸੰਗਤ ਦੀ ਇਹ ਚੰਡੀ ਦੀ ਵਾਰ ਪੜਨ ਵਾਲੇ ਸੂਰਮੇ ਜਿਨ੍ਹਾਂ ਨੂੰ ਚੰਡੀ ਖੜਕਾਉਣ ਦਾ ਸਦਾ ਹੀ ਚਾਹ ਰਿਹਾ ਇਥੇ ਸਰਸਾ ਦੇ ਕੰਡੇ ਤੇ ਭਾਈ ਉਦਾਸ ਸਿੰਘ ਦੀ